ਅੱਜ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ 7-8 ਮਹੀਨਿਆਂ ਤੋਂ ਤਨਖਾਹਾਂ ਰੁਕੀਆਂ ਕਾਰਨ ਅਧਿਆਪਕਾਂ ਨੇ ਸਰਕਾਰ ਦਾ ਕੀਤਾ ਪਿੱਟ ਸਿਆਪਾ। ਮਝੈਲ PRO TV news ਤੋਂ ਗੁਰਪ੍ਰੀਤ ਸਿੰਘ ਕਦਗਿੱਲ ਦੀ ਖਾਸ ਰਿਪੋਰਟ।
ਯੂਨੀਅਨ। ਹਾਂਜੀ। ਇਹ ਹਜ਼ਾਰਾਂ ਕਰਮਚਾਰੀਆਂ ਨੂੰ ਪਿਛਲੇ 8 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਔਰ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਉਹ ਕੁੰਭਕਰਨੀ ਦੀ ਨੀਂਦ ਸੁੱਤੇ ਆ। ਅੱਜ ਸਾਡੇ ਪਰਿਵਾਰ, ਸਾਡੇ ਬੱਚੇ, ਸਾਡੇ ਰਿਸ਼ਤੇਦਾਰ ਸਭ ਭੁੱਖੇ ਬੈਠੇ ਆ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਰੋਸ ਧਰਨਾ ਹੈ, ਉਹ ਅਸੀਂ ਨੰਗੇ ਧੜ ਲੜਨ ਦਾ ਤਰਨਤਾਰਨ ਵਾਸੀਆਂ ਨੂੰ ਸੰਦੇਸ਼ ਦੇ ਰਹੇ ਹਾਂ ਵੀ ਇਹ ਸਰਕਾਰ ਜਿਹੜੀ ਨਿਕੰਮੀ ਹੈ, ਇੱਥੋਂ ਦੇ ਕੈਂਡੀਡੇਟ ਦਾ ਬੋਰੀਆ ਬਿਸਤਰਾ ਗੋਲ ਕਰ ਦਿਓ ਤੇ ਗਾਂਹ ਪੰਜਾਬ ਸਰਕਾਰ ਦਾ ਬੋਰੀਆ ਬਿਸਤਰਾ ਅਸੀਂ ਗੋਲ ਕਰ ਦੇਣਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਤੇ ਅੱਗ ਮਚਾ ਦਿਆਂਗੇ ਜੇ ਇਹਨਾਂ ਨੇ ਸਾਡੀਆਂ ਤਨਖਾਹਾਂ ਜਾਰੀ ਨਾ ਕੀਤੀਆਂ। ਆਉਣ ਵਾਲੇ ਇਲੈਕਸ਼ਨ ਦਾ ਐਕਸ਼ਨ ਦਾ ਐਲਾਨ ਉੱਥੇ ਜਾ ਕੇ ਸੂਬੇ ਦੇ ਪ੍ਰਧਾਨ ਕਰਨਗੇ। ਇੱਕ ਗੱਲ ਦੱਸ ਦਿੰਦੇ ਆ ਕਿ ਜਿਹੜੀ 7 ਤਰੀਕ ਨੂੰ ਜੋ ਐਲਾਨ ਕਰਨਗੇ, ਉਸ ਦਿਨ ਅਸੀਂ ਜੇਲ੍ਹ ਭਰੋ ਅੰਦੋਲਨ ਕਰਾਂਗੇ। ਇੱਥੇ ਡੀਸੀ ਦਫ਼ਤਰ ਜਾਂ ਐਸਡੀਐਮ ਦਫ਼ਤਰ, ਇਹਨਾਂ ਨੂੰ ਅਸੀਂ ਆਫਰ ਕਰਾਂਗੇ ਵੀ ਅਸੀਂ ਜੇਲ੍ਹਾਂ 'ਚ ਬੰਦ ਹੋਣ ਵਾਸਤੇ ਤਿਆਰ ਹਾਂ, ਜਾਂ ਸਾਡੀ ਤਨਖਾਹ ਜਾਰੀ ਕਰੋ, ਨਹੀਂ ਤਾਂ ਸਾਨੂੰ ਜੇਲ੍ਹਾਂ 'ਚ ਬੰਦ ਕਰੋ।
ਹਾਂਜੀ, ਅੱਜ ਇਹ ਪਿੱਟ ਸਿਆਪਾ ਕਰ ਰਹੇ ਜੇ, ਕਿਉਂ ਕਰ ਰਹੇ ਜੇ ਸਰਕਾਰ ਦਾ?
ਸਰਕਾਰ, ਮੈਂ ਕਪੂਰਥਲਾ ਜ਼ਿਲ੍ਹੇ ਤੋਂ ਆ ਜੀ। 20 ਮਹੀਨੇ ਹੋ ਗਏ ਸਾਨੂੰ ਸਹਾਇਤਾ ਪ੍ਰਾਪਤ ਸਕੂਲਾਂ ਨੂੰ ਤਨਖਾਹਾਂ ਜਾਰੀ ਨਹੀਂ ਕੀਤੀਆਂ ਸਰਕਾਰ ਨੇ, ਤੇ 10-10 ਮਹੀਨੇ ਹੋ ਗਏ ਜਿਹੜੇ ਬਾਕੀ ਕਰਮਚਾਰੀ ਆ, 20 ਮਹੀਨੇ ਹੋ ਗਏ ਸੀਐਨਵੀ ਕਰਮਚਾਰੀਆਂ ਨੂੰ ਤੇ 10-10 ਮਹੀਨੇ ਹੋ ਗਏ ਬਾਕੀ ਕਰਮਚਾਰੀਆਂ ਨੂੰ ਤਨਖਾਹਾਂ ਨਹੀਂ ਮਿਲੀਆਂ। ਸਾਡੇ ਗੁਜ਼ਾਰੇ ਕਿੱਦਾਂ ਚੱਲਣਗੇ? ਅਸੀਂ ਸਰਕਾਰ ਨੂੰ ਅੱਜ ਸੜਕਾਂ ਤੇ ਪੁੱਛਣ ਆਏ ਆ ਕਿ ਆਟਾ ਤੇਲ ਅਸੀਂ ਕਿੱਥੋਂ ਦਈਏ, ਕਿੱਥੋਂ ਖਰਚੀਏ, ਕੌਣ ਦਊਗਾ ਸਾਨੂੰ ਉਧਾਰ? ਅਸੀਂ ਪੁੱਛਣ ਆਏ ਆ ਸਰਕਾਰ ਨੂੰ ਅੱਜ। ਇਹ ਸਰਕਾਰ ਜਿਹਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਸੀ ਕਿ ਅਸੀਂ ਸਰਕਾਰੀ ਵਰਗਾ ਵਤੀਰਾ ਕਰਾਂਗੇ, ਪਰ ਇਹੀ ਸਰਕਾਰ ਆ ਜਿਹਨੇ ਉਹ ਆਪਣਾ ਵਾਅਦਾ ਪੂਰਾ ਨਾ ਕੀਤਾ। ਕੀਤਾ ਵਾਅਦਾ ਪੂਰਾ ਕਰ ਨਾ ਸਕੇ ਜੋ,
ਉਹ ਸਰਕਾਰ ਨਿਕੰਮੀ ਹੈ।
ਜੋ ਸਰਕਾਰ ਨਿਕੰਮੀ ਹੈ,
ਉਹ ਸਰਕਾਰ ਬਦਲਣੀ ਹੈ।
ਇਹ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦਾ ਨਾਮ ਲੈਂਦੀ ਆ, ਸਿੱਖਿਆ ਕ੍ਰਾਂਤੀ ਦੇ ਝੂਠੇ ਦਾਅਵੇ ਕਰਦੀ ਆ, ਇਹ ਸਰਕਾਰ ਜਿਹੜੀ ਕਹਿੰਦੀ ਆ ਕਿ ਅਸੀਂ ਤਾਂ ਬਹੁਤ ਵਧੀਆ, ਐਡੇ ਐਡੇ 250 ਕਰੋੜ ਦੇ ਮੈਂ ਕਹਿੰਦੀ ਆ ਬੋਰਡ ਲਗਾ ਦਿੱਤੇ, ਹੋਰਡਿੰਗਾਂ ਲਗਾ ਦਿੱਤੀਆਂ ਇਹ ਸਰਕਾਰ ਨੇ। ਪਰ ਆ ਸਾਡੇ ਏਡਡ ਸਕੂਲਾਂ ਦਾ ਭਾਈਚਾਰਾ ਜਿਹੜਾ ਇਕੱਠਾ ਹੋਇਆ ਆ, ਇਹਨਾਂ ਨੂੰ ਤਨਖਾਹਾਂ ਜਾਰੀ ਨਹੀਂ ਕੀਤੀਆਂ ਇਹ ਸਰਕਾਰ ਨੇ। ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦੀ ਆ, ਪੁੱਛਣਾ ਚਾਹੁੰਦੀ ਆ ਕਿ ਸਾਡਾ ਕੌਣ
ਇੱਕ ਮਿੰਟ ਸਰ, ਹੁਣ ਕਿੱਥੇ ਜਾ ਰਹੇ ਆਪਾਂ?
ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਦੱਸੋ ਕਿ ਕੀ ਕਮੀ ਰਹਿ ਗਈ? ਜਿਹੜੇ ਉਹ ਏਡਡ ਸਕੂਲ ਜਿਨ੍ਹਾਂ ਨੇ ਐਨੇ ਐਨੇ ਮੰਤਰੀ ਪੈਦਾ ਕੀਤੇ, ਚਾਰ ਚਾਰ ਮੁੱਖ ਮੰਤਰੀ ਪੈਦਾ ਕੀਤੇ, ਇਸ ਟਾਈਮ ਵਿੱਤ ਮੰਤਰੀ ਸਾਡੇ ਸਕੂਲਾਂ ਦੀ ਪੈਦਾਇਸ਼ ਆ, ਐਮਪੀ ਸਾਡੇ ਸਕੂਲਾਂ ਦੀ ਪੈਦਾਇਸ਼ ਆ, ਪਰ ਲੱਗਦਾ ਇਹਨਾਂ ਨੂੰ ਚੰਡ ਨਹੀਂ ਹੋਇਆ। ਇਸ ਕਰਕੇ ਇਹਨਾਂ ਨੇ ਅੱਜ ਸਾਡੀਆਂ ਤਨਖਾਹਾਂ ਰੋਕ ਦਿੱਤੀਆਂ, ਕਿਉਂਕਿ ਅਧਿਆਪਕਾਂ ਨੇ ਤਾਂ ਇਹਨਾਂ ਨੂੰ ਬਣਾ ਦਿੱਤਾ, ਪਰ ਇਹਨਾਂ ਨੇ ਅਧਿਆਪਕਾਂ ਨੂੰ ਉਹ ਸਿੱਖਿਆ ਕ੍ਰਾਂਤੀ ਦੇ ਨਾਅਰੇ ਲਾਉਣ ਵਾਲੀ ਸਰਕਾਰ ਅੱਜ ਜਿਹੜੀ ਆ ਟੀਚਰਾਂ ਨੂੰ, ਅਧਿਆਪਕਾਂ ਨੂੰ ਸੜਕਾਂ ਤੇ ਰੋਲਣ ਤੇ ਮਜਬੂਰ ਕਰ ਦਿੱਤਾ।